ਅੰਗਰੇਜ਼ ਸਿੰਘ ਬਾਕੀਪੁਰ ਦਾ ਕੀ ਕਹਿਣਾ ਚਾਹੁੰਦੇ ਜੀ ਜੋ ਸੰਸਥਾ?
ਅੱਜ ਹਰੀਕੇ ਦਾਣਾ ਮੰਡੀ ਉੱਨੀਵੀਂ ਜਿਹੜੀ ਬਰਸੀ ਆ ਭਾਈ ਅੰਗਰੇਜ਼ ਸਿੰਘ ਦੀ ਮਨਾਈ ਗਈ ਹੈ, ਜਿਨ੍ਹਾਂ ਦੇ ਵਿੱਚ ਵੱਡੇ ਪੱਧਰ ਤੇ ਵੱਖ-ਵੱਖ ਜ਼ਿਲ੍ਹਿਆਂ 'ਚੋਂ, ਪੰਜਾਬ ਦੇ ਵਿੱਚੋਂ ਇੱਥੇ ਕਿਸਾਨ ਬੀਬੀਆਂ ਪੁੱਜੇ ਔਰ ਉਹਦੇ ਵਿੱਚ ਜਿਹੜੀ ਪ੍ਰਧਾਨਗੀ ਅੱਜ ਦੀ ਉਹ ਸਰਦਾਰ ਦਵਿੰਦਰ ਸਿੰਘ ਆ ਅ, ਅੰਮ੍ਰਿਤਸਰ ਤੋਂ ਔਰ ਸੁਖਦੇਵ ਸਿੰਘ ਮੰਡ ਜੀ ਫਿਰੋਜ਼ਪੁਰ ਤੋਂ ਔਰ ਉਹਦੇ ਨਾਲ ਸੁੱਚਾ ਸਿੰਘ ਜੀ ਅ, ਤਰਨਤਾਰਨ ਤੋਂ, ਪਰਮਜੀਤ ਸਿੰਘ ਜੀ ਕਪੂਰਥਲਾ ਔਰ ਰਣਜੀਤ ਸਿੰਘ ਜੀ ਜਲੰਧਰ ਤੋਂ, ਇਹਨਾਂ ਦੀ ਰਹਿਨੁਮਾਈ ਹੋਈ, ਪ੍ਰਧਾਨਗੀ ਹੋਈ ਹੈ। ਔਰ ਇੱਥੇ ਕੁਝ ਅੱਜ ਮਤੇ ਪਾਸ ਕੀਤੇ ਗਏ ਕਿ ਜਿਹੜਾ ਪੂਰੇ ਪੰਜਾਬ ਦੇ ਅੰਦਰ ਡਰ ਦਾ ਮਾਹੌਲ ਬਣਾਇਆ ਗਿਆ, ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਸਰਕਾਰ ਧੱਕੇ ਦੇ ਨਾਲ ਜਿਹੜੀ ਉਹ ਪਿੰਡਾਂ ਦੇ ਵਿੱਚੋਂ ਗ੍ਰਿਫਤਾਰ ਕਰਕੇ ਭਾਰੀ ਕੇਸ ਪਾ ਰਹੀ ਹੈ ਔਰ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਉਹ ਕੇਸ ਜਿਹੜੇ ਆ ਉਹ ਰੱਦ ਕੀਤੇ ਜਾਣ। ਅਗਰ ਜੇ ਇਵੇਂ ਹੀ ਚੱਲਦਾ ਰਿਹਾ ਤਾਂ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਆ, ਜੇ ਕੋਈ ਸਰਕਾਰ ਨਜਾਇਜ਼ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚੋਂ ਚੁੱਕਣ ਆਉਂਦੀ, ਉਹਦਾ ਵਿਰੋਧ ਕੀਤਾ ਜਾਏਗਾ। ਔਰ ਉਹਦੇ ਨਾਲ ਜਿਹੜੇ ਪ੍ਰੀਪੇਡ ਮੀਟਰ ਆ ਕਿ ਪਹਿਲਾਂ ਬਿੱਲ ਦਿੱਤਾ ਜਾਵੇ ਮੋਬਾਈਲ ਸਿਸਟਮ ਵਾਂਗੂ, ਫਿਰ ਤੁਹਾਡੇ ਅੱਗੇ ਬੱਤੀ ਆਊਗੀ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਪਹਿਲਾਂ ਵਾਂਗ ਇਹ ਜੋ ਸਿਸਟਮ ਆ ਉਹ ਚੱਲਦਾ ਰਹੇ। ਔਰ ਉਹਦੇ ਨਾਲ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਦੁੱਧ ਆ, ਮਿਲਕ ਆ, ਉਹਦਾ ਪਰ ਪੁਆਇੰਟ ਦਾ ਜਿਹੜਾ ਦਸ ਰੁਪਈਏ ਦਿੱਤਾ ਜਾਵੇ। ਔਰ ਉਹਦੇ ਨਾਲ ਜੁਮਲਾ ਮੁਸ਼ਤਰਕਾ ਖਾਤਿਆਂ ਦੀਆਂ ਜਿਹੜੀਆਂ ਜ਼ਮੀਨਾਂ ਪੀੜ੍ਹੀ ਦਰ ਪੀੜ੍ਹੀ ਸਾਡੇ ਬਾਬੇ ਔਰ ਪੜਦਾਦੇ ਔਰ ਹੁਣ ਤੱਕ ਜਿਹੜੇ ਉਹ ਕਿਸਾਨ ਵਾਹੁੰਦੇ ਆ ਰਹੇ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਔਰ ਜਿਹੜਾ ਪੰਜਾਬ ਦੇ ਅੰਦਰ ਛੇਵਾਂ ਦਰਿਆ ਲੰਮੇ ਸਮੇਂ ਤੋਂ ਵੱਖ-ਵੱਖ ਸਰਕਾਰਾਂ ਦਾ ਚੱਲਦਾ ਆ ਰਿਹਾ, ਉਹਨਾਂ ਦੀ ਮਿਲੀ ਭੁਗਤ ਦੇ ਨਾਲ, ਔਰ ਅਸੀਂ ਪੰਜਾਬ ਸਰਕਾਰ ਦੇ ਅੱਗੇ ਮੰਗ ਕਰਦੇ ਹਾਂ ਕਿ ਉਹ ਨਸ਼ਿਆਂ ਦਾ ਦਰਿਆ ਖਤਮ ਕੀਤਾ ਜਾਵੇ ਔਰ ਨੌਜਵਾਨਾਂ ਨੂੰ ਜਿਨ੍ਹਾਂ ਜਿਹੜੇ ਨਸ਼ੇ ਫਸ ਚੁੱਕੇ ਆ, ਉਹਨਾਂ ਨੂੰ ਚੰਗੀਆਂ ਸਹੂਲਤਾਂ ਔਰ ਹਸਪਤਾਲਾਂ ਦੇ ਰਾਹੀਂ ਕੋਈ ਸਹੂਲਤ ਦੇ ਕੇ ਔਰ ਉਹ ਨੌਜਵਾਨ ਜਿਹੜੇ ਆ ਨਸ਼ੇ ਦੀ ਦਲਦਲ ਚੋਂ ਕੱਢੇ ਜਾਣ। ਧੰਨਵਾਦ।